ਬੜੇ ਹੀ ਸੁਚਾਰੂ ਤਰੀਕੇ ਨਾਲ ਜੈਤੋ ਚੁੰਗੀ ਦੇ ਜਿਹੜਾ ਲੰਗਰ ਆ, ਉਹ ਲਗਾਇਆ ਜਾ ਰਿਹਾ। ਇਹ ਸਾਡੇ ਸਾਰੇ ਸੰਧੂ ਪਰਿਵਾਰ ਤੇ ਸਾਡੀ ਮਾਰਕੀਟ ਦੇ ਜਿੰਨੇ ਵੀ ਮੈਂਬਰ ਆ, ਛੋਟੇ ਵੱਡੇ ਦੁਕਾਨਦਾਰ, ਉਹਨਾਂ ਵੱਲੋਂ ਜਿਹੜਾ ਰਲ ਕੇ ਜਿਹੜਾ ਲੰਗਰ ਆ ਲਗਾਇਆ ਜਾ ਰਿਹਾ ਜੀ। ਇਹ ਸਾਲ ਦੇ ਵਿੱਚ ਤਿੰਨ ਚਾਰ ਲੰਗਰ ਆ ਜਿਹੜੇ ਜੈਤੋ ਚੁੰਗੀ ਦੇ ਲਗਾਏ ਜਾ ਰਹੇ ਆ ਤੇ ਅੱਗੇ ਵੀ ਇਹਨਾਂ ਦੇ ਆਸ਼ੀਰਵਾਦ ਨਾਲ, ਸਾਡੇ ਵੱਡੇ ਦੇ ਆਸ਼ੀਰਵਾਦ ਨਾਲ ਇਹ ਜਿਹੜਾ ਲੰਗਰ ਆ ਚੱਲਦਾ ਰਹੂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸਿਆ ਹੈ ਵੀ ਸੰਧੂ ਪਰਿਵਾਰ ਵੱਲੋਂ ਤੇ ਸਾਰੇ ਦੁਕਾਨਦਾਰਾਂ ਭੈਣਾਂ ਭਰਾਵਾਂ ਵੱਲੋਂ ਜਿਹੜਾ ਸਰਦੀ ਦੀ ਰੁੱਤ ਵਿੱਚ ਲੰਗਰ ਲਾਇਆ ਜਾਂਦਾ ਹੈ ਤੇ ਗੁਰੂ ਨਾਨਕ ਦੇਵ ਜੀ ਆ ਉਦਾਸੀਆਂ ਵਾਂਗ ਤੇ ਲੰਗਰ ਦੀ ਪ੍ਰਥਾ ਨੂੰ ਯਾਦ ਕਰਦਿਆਂ ਹੋਇਆਂ ਅਸੀਂ ਇਸ ਚੌਂਕ ਦੇ ਵਿੱਚ ਲੰਗਰ ਲਾ ਰਹੇ ਹਾਂ ਤੇ ਸਾਰਿਆਂ ਭ- ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਡੇ ਦੋਸਤ ਤੇ ਕਲੱਬ ਦੇ ਮੈਂਬਰ ਜਿਹੜੇ ਆਏ ਨੇ, ਢਿੰਗੜਾ ਜੀ, ਹਰਿੰਦਰ ਸੰਧੂ ਜੀ ਤੇ ਨਛੱਤਰ ਸਿੰਘ ਜੀ ਤੇ ਹੋਰ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਜਿਹੜੇ ਸਾਰੇ ਇੱਥੇ ਆ ਕੇ ਲੰਗਰ ਛਕਣ। ਤੇ ਆਹ ਲੰਗਰ ਦਾ ਜਿਹੜਾ ਤੁਸੀਂ ਇਹ- ਇਹਦੀ ਜਿਹੜੀ ਲੰਗਰ ਦੀ ਪ੍ਰਥਾ ਹੈ, ਇਹ ਗੁਰੂ ਨਾਨਕ ਦੇਵ ਜੀ ਨਾਲ ਭਾਈ ਬਾਲਾ ਸੰਧੂ ਨੂੰ ਯਾਦ ਕਰਦੇ ਹਾਂ ਤੇ ਅਸੀਂ ਲ- ਇਹ ਲੰਗਰ ਦਾ ਜਿਹੜਾ ਹੈ ਆਨੰਦ ਮਾਣ ਰਹੇ ਹਾਂ। ਇੰਨਾ ਕੁਝ ਕਹਿੰਦੇ ਹੋਏ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲੰਗਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਪਹੁੰਚਿਆ ਹੈਗਾ ਕੋਟਕਪੂਰਾ ਵਿਖੇ ਜੈਤੋ ਚੁੰਗੀ ਦੇ ਸ਼ਹੀਦ ਭਗਤ ਸਿੰਘ ਚੌਕ ਵਿਖੇ ਅਸੀਂ ਪਹੁੰਚੇ ਹੈ। ਉੱਥੇ ਸਾਡੇ ਪ੍ਰੋਫੈਸਰ ਦਰਸ਼ਨ ਸਿੰਘ ਸੰਧੂ ਜੀ ਨੇ ਸਾਡੇ ਗੁੱਡ ਮਾਰਨਿੰਗ ਕਲੱਬ ਨੂੰ ਸੱਦਾ ਦਿੱਤਾ ਤਾਂ ਅਸੀਂ ਇੱਥੇ ਲੰਗਰ ਵਾਸਤੇ ਪਹੁੰਚੇ ਹਾਂ। ਬਹੁਤ ਖੁਸ਼ੀ ਦੀ ਗੱਲ ਹੈ ਕਿ ਲੰਗਰ ਜਿਹੜਾ ਦਰਿਆ ਦੇ ਲੋਕ ਹੀ ਲਾਉਂਦੇ ਆ ਔਰ ਇੱਥੇ ਮਾ- ਜੋ ਦੁਕਾਨਦਾਰ ਵਾਸਤੇ ਹੈਗੇ ਸਾਡੇ ਸਾਥੀ ਤੇ ਜੋ ਸੰਧੂ ਪਰਿਵਾਰ ਹੈਗੇ, ਇਹਨਾਂ ਨੇ ਰਲ ਮਿਲ ਕੇ ਇੱਕ ਲੰਗਰ ਦਾ ਪ੍ਰ- ਪ੍ਰਬੰਧ ਕੀਤਾ ਹੈ। ਔਰ ਇਹ ਸ਼ਹੀਦੀ ਦਿਹਾੜੇ ਦੇ ਮਤਲਬ ਜਿਸ ਤਰ੍ਹਾਂ ਆਮ ਤੌਰ ਤੇ ਹੀ ਇਹ ਲੰਗਰ ਲਾਏ ਜਾਂਦੇ, ਇਹ ਵੀ ਉਸੇ ਖੁਸ਼ੀ ਲਾਇਆ ਗਿਆ। ਇਹ ਸਾਰਿਆਂ ਦੀ ਮਤਲਬ ਖੁਸ਼ੀ ਵਾਸਤੇ, ਸਭ ਨੂੰ ਖੁਸ਼ਹਾਲੀ ਵਾਸਤੇ, ਸਾਰਿਆਂ ਦੀ ਤੰਦਰੁਸਤੀ ਵਾਸਤੇ ਇਹ ਲੰਗਰ ਲਾਇਆ ਜਾਂਦਾ ਹੈ। ਔਰ ਮੈਂ ਸੰਧੂ ਸਾਹਿਬ ਨੂੰ ਔਰ ਸੰਧੂ ਸਾਹਿਬ ਦੇ ਸਾਥੀਆਂ ਨੂੰ ਸਾਰਿਆਂ ਨੂੰ ਇਸ ਗੱਲ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਜਿਹੜੇ ਉਹ ਇਹੋ ਜਿਹਾ ਉਪਰਾਲਾ ਕਰਦੇ ਰਹਿੰਦੇ ਆ ਤੇ ਉਹ ਇਹੋ ਜਿਹੀ ਸੇਵਾ ਕਰਦੇ ਰਹਿੰਦੇ। ਪ੍ਰਮਾਤਮਾ ਇਹਨਾਂ ਨੂੰ ਹਮੇਸ਼ਾ ਹੀ ਇਹ ਬਲ ਬਖਸ਼ੇ ਤੇ ਇਸ ਤਰ੍ਹਾਂ ਹੀ ਇਹ ਲੋਕ ਸੇਵਾ ਕਰਦੇ ਰਹਿਣ।
ਅਹ, ਅਹ, ਸ਼ਹੀਦ ਭਗਤ ਸਿੰਘ ਚੌਂਕ ਕਰਿਆ ਇਹ ਮਾਰਕੀਟ ਤੇ ਕਲੱਬ ਦੇ ਮੈਂਬਰ ਸਾਹਿਬਾਨਾਂ ਵੱਲੋਂ, ਸੰਧੂ ਪਰਿਵਾਰ ਵੱਲੋਂ ਜੋ ਇਹ ਲੰਗਰ ਲਾਇਆ ਗਿਆ ਹੈ, ਬਾਬੇ ਨਾਨਕ ਦਾ ਜੋ ਚਲਾਇਆ ਔਰ ਬੜੀ ਨਿਰਵਿਘਨਤਾ ਸਹਿਤ ਅਟਲ ਗੁਰੂ ਕਾ ਲੰਗਰ ਚੱਲਦਾ। ਔਰ ਜਿਸ ਸਮੇਂ ਕਰੋਨਾ ਕਾਲ ਦੇ ਵਿੱਚ ਲੰਗਰ ਦੀ ਬਹੁਤ ਮਾਨਤਾ ਰਹੀ, ਦੇਸ਼ ਤੇ ਬਹੁਤ ਸਾਰੀਆਂ ਸੰਸਥਾਵਾਂ ਨੇ, ਵਿਸ਼ਵ ਵਿੱਚ ਬਹੁਤ ਸਰਕਾਰਾਂ ਨੇ ਲੰਗਰ ਪ੍ਰਤੀ ਸਨਮਾਨ ਵਜੋਂ ਰਿਸਪੈਕਟ ਦਿੱਤੀ, ਉਹ ਅੱਜ ਵੀ ਉਹ ਲੰਗਰ ਚੱਲਦਾ। ਮੈਂ ਪਹਿਲਾਂ ਵੀ ਜ਼ਿਕਰ ਕਰਕੇ ਹਟਿਆ ਕਿ ਇਹ ਇੱਕ ਸਾਂ- ਸਾਂਝੀਵਾਲਤਾ ਤੇ ਭਾਈਚਾਰਕ ਦਾ ਪ੍ਰਤੀਕ ਹੈ, ਕਿਉਂਕਿ ਜਦੋਂ ਸਲਤਨਤ ਹਿੰਦ ਅਕਬਰ ਬਾਦਸ਼ਾਹ ਗੋਇੰਦਵਾਲ ਸਾਹਿਬ ਆਇਆ ਤੇ ਗੁਰੂ ਅਮਰਦਾਸ ਜੀ ਨੇ ਕਿਹਾ ਵੀ ਪਹਿਲੋਂ ਪੰਗਤ ਦੇ ਵਿੱਚ ਲੰਗਰ ਛਕੋ ਤੇ ਬਾਅਦ ਵਿੱਚ ਮਿਲਣ ਦਾ ਸਮਾਂ ਮਿਲਿਆ ਜਾਵੇਗਾ। ਸੋ ਉਹਨਾਂ ਨੇ ਲੰਗਰ ਛਕਿਆ। ਅੱਜ ਵੀ ਉਹ ਲੰਗਰ ਅਟੁੱਟ ਚੱਲ ਰਿਹਾ ਔਰ ਇਸ ਤਰ੍ਹਾਂ ਹੀ ਚੱਲਦਾ ਰਹੇਗਾ ਔਰ ਇਸ ਮਾਰਕੀਟ ਨੂੰ, ਸੰਧੂ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਅੱਜ ਦੇ ਸ਼ੁਭ ਲੰਗਰ ਦੀਆਂ। ਬਹੁਤ ਧੰਨਵਾਦ।